ਟਰਾਲੀ ਬਾਲਣ ਦੀ ਲੈ ਕੇ ਆਏ, ਉਹਨਾਂ ਨੇ ਸਾਡੇ ਘਰੇ ਆਣ ਕੇ ਸੋਟੇ ਚਲਾਏ ਤੇ ਨਾਲ ਇੱਟਾਂ ਚਲਾਈਆਂ। ਉਹਨਾਂ ਦੇ ਜੀ ਅੱਠ ਦਸ ਜਾਣੇ ਬੰਦੇ ਸੀ, ਨਾਲ ਉਹਨਾਂ ਦੇ ਨਾਲ ਚਾਰ ਪੰਜ ladies ਸੀ।
ਵੇਖ ਲੈ। ਹੂੰ।
ਟਰਾਲੀ ਬਾਲਣ ਦੀ ਲੈ ਕੇ ਆਏ, ਉਹਨਾਂ ਨੇ ਸਾਡੇ ਘਰੇ ਆਣ ਕੇ ਸੋਟੇ ਚਲਾਏ ਤੇ ਨਾਲ ਇੱਟਾਂ ਚਲਾਈਆਂ। ਉਹਨਾਂ ਦੇ ਜੀ ਅੱਠ ਦਸ ਜਾਣੇ ਬੰਦੇ ਸੀ, ਨਾਲ ਉਹਨਾਂ ਦੇ ਨਾਲ ਚਾਰ ਪੰਜ ladies ਸੀ। ਉਹਨਾਂ ਨੇ ਉਹਨੇ ਗੁਰਦੇਵ ਸਿੰਘ ਨੇ ਆਣ ਕੇ ਮੇਰੇ ਸਿਰ 'ਚ ਜੀ ਸੋਟਾ ਮਾਰਿਆ ਤੇ ਨਾਲੇ ਉਹਨਾਂ ਦੇ ਬੇਟੇ ਨੇ ਮਾਰਿਆ ਤੇ ਨਾਲੇ ਉਹਨਾਂ ਦੀ ਵਾਈਫ ਸੀ ਨਾਲ, ਹਾਂਜੀ, ਸਰਬਜੀਤ ਕੌਰ ਉਹਨਾਂ ਦਾ ਨਾਮ ਵਾ, ਤੇ ਨਾਲ ਇੱਕ ਬਲਜਿੰਦਰ ਵਾ, ਉਹਨਾਂ ਦੇ ਹਸਬੈਂਡ ਦਾ ਨਾਂ ਜੀ ਤਰਸੇਮ ਸਿੰਘ ਵਾ, ਉਹਨਾਂ ਦੀ ਸੱਸ ਜੀ ਬੰਸੋ ਵਾ। ਤੇ
ਇਹ ਕਿੰਨੇ ਜਣੇ ਦਾਖਲ ਹੋਏ ਆ?
ਦੋ ਜੀ।
ਦੋ ਜਣੇ ਦਾ?
ਹਾਂਜੀ।
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਤੋਂ ਕੋਈ?
ਹਾਂਜੀ ਹਾਂਜੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਇੱਕ ਉਹਨਾਂ ਦੇ ਦੋਸ਼ ਹੈ ਕਿ ਜਿਹੜੀ ਉਹਨਾਂ ਦੇ ਡੰਡੇ ਡੁੰਡੇ ਚਲਾਏ ਆ, ਉਹ ਤੁਸੀਂ ਪਹਿਲਾਂ ਚਲਾਏ?
ਨਹੀਂ ਜੀ, ਉਹਨਾਂ ਨੇ ਪਿੰਡੋਂ ਆਣ ਕੇ ਚਲਾਏ ਆ, ਅਸੀਂ ਆਪਦੇ ਘ- ਘਰ ਸੀ, ਉਹ ਆਣ ਕੇ ਪਿੰਡੋਂ ਆਣ ਕੇ ਉਹਨਾਂ ਨੇ ਚਲਾਏ ਆ।
ਜਿਹੜੇ ਤੁਹਾਡੇ ਦੋਸ਼ ਲੱਗ ਰਹੇ, ਝੂਠੇ ਲੱਗ ਰਹੇ ਵਾ?
ਹਾਂਜੀ ਹਾਂਜੀ।
ਆਵਾ ਕੀ ਘਟਨਾ ਵਾਪਰੀ?
ਮੇਰਾ ਭਾਜੀ ਨਾਂ ਊਸ਼ਾ ਰਾਣੀ ਆ। ਭਾਜੀ ਉਹਨਾਂ ਨੇ ਨਾਮ ਦੇ ਮੁੰਡੇ ਸੱਦੇ ਹੋਏ, ਉਹਦਾ ਮੁੰਡੇ ਦਾ ਨਾਂ ਹੈਗਾ ਇਕਬਾਲ ਸਿੰਘ ਤੇ ਉਹਦੇ ਫਾਦਰ ਦਾ ਨਾਮ ਹੈਗਾ ਵਾ ਲਾਭਾ ਸਿੰਘ, ਮਾਂ ਦਾ ਹੈਗਾ ਨਾਂ ਜੀ ਪੰਮੀ। ਤੇ ਜੀ ਉਹਨਾਂ ਨੇ ਹਨਾ ਆਪਦਾ ਜਵਾਈ ਵੀ ਸੱਦਿਆ ਹੋਇਆ ਸੀ ਤੇ ਇਹਨਾਂ ਨੇ ਸਾਰਿਆਂ ਨੇ ਸਾਡੇ ਅਟੈਕ ਕੀਤਾ ਵਾ ਇਹਨਾਂ ਨੇ।
ਨਹੀਂ, ਕੀ ਕਾਰਨ ਲੜਾਈ ਹੋਣ ਦਾ ਕਾਰਨ?
ਇਨ- ਇਹ ਲੜਾਈ, ਹਾਂਜੀ, ਇਹ ਲੜਾਈ ਕਰਦੇ ਸੀ ਸਾਡੇ ਨਾਲ ਕੇ ਸਾਰੇ ਜਣੇ।
ਇਹ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਤੁਹਾਡੀ ਉਹਨਾਂ ਨਾਲ ਜਾਂ
ਨਹੀਂ ਜੀ, ਸਾਡੀ ਨਹੀਂ ਉਹਨਾਂ ਨਾਲ ਕੋਈ ਵੀ ਰੰਜਿਸ਼ ਹੈਗੀ।
ਲੜਾਈ ਜ਼ਖਮ ਹੋਈ ਕਿਸ ਕਾਰਨ ਤੁਹਾਡੇ?
ਇਹ ਅਸੀਂ ਇਹਨਾਂ ਨੂੰ ਕਿਹਾ, ਇਹਨਾਂ ਨੇ ਸਾਡੇ ਗੇਟ ਮੂਹਰੇ ਟਰਾਲੀ ਲਾਤੀ। ਅਸੀਂ ਕਿਹਾ ਤੁਸੀਂ ਟਰਾਲੀ ਆਪਦੀ ਹਟਾ ਲਓ ਤੇ ਇਹ ਕਹਿੰਦੇ ਅਸੀਂ ਨਹੀਂ ਹਟਾਉਣੀ। ਇੱਦੂ ਜੀ ਲੜਾਈ ਵੱਧ ਗਈ। ਮੇਰੇ ਕੋਈ ਸੀ ਸਾਡੇ ਘਰੇ ਤਾਂ ਪਤਾ ਇਹ ਅਸੀਂ ladies ਸੀ ਤੇ ਇਹਨਾਂ ਨੇ ਲੇਡੀਜ਼ਾਂ 'ਤੇ ਆਣ ਕੇ ਵਾਰ ਕਰ।
ਉਹਨਾਂ ਦਾ ਦੋਸ਼ ਹੈ ਕਿ ਤੁਸੀਂ ਉਹਨਾਂ ਜਗ੍ਹਾ ਤੇ ਜਿਹੜਾ ਆਪਣਾ ਬਾਲਣ ਰੱਖਿਆ ਪਿਆ ਕੋਈ ਇਹੋ ਜਿਹਾ।
ਉਹ ਉਹ ਕਿਸੇ ਦਾ ਵੀ ਨਹੀਂ ਗਾ ਪਲਾਟ, ਉਹ ਪਲਾਟ ਰੱਦ ਹੋਏ ਪਏ ਆ। ਉਹ ਜਾਣੀ ਕਿ ਅਸੀਂ ਕਰ- ਕਰਨੌਲੀਆਂ 'ਚ ਰਹਿੰਦੇ ਹਾਂ ਤਾਂ ਕਰਨੌਲੀਆਂ ਵਾਲੇ ਵਰਤਦੇ ਆ, ਇਹ ਕਹਿੰਦੇ ਅਸੀਂ ਵਰਤਣਾ ਬਸ।
ਨਹੀਂ, ਉਹ ਕਹਿ ਰਹੇ ਕਿ ਸਰਕਾਰ ਨੇ ਜਿਹੜੇ ਲਿਖ ਕੇ ਦਿੱਤਾ ਵਾ ਕੋਈ।
ਸਰਪੰਚ ਕਹਿੰਦਾ ਮੈਂ ਕਿਸੇ ਨੂੰ ਨਹੀਂ ਗਾ ਦਿੱਤਾ।
ਅੱਛਾ, ਇਹ ਕਿਸੇ ਨੂੰ ਦਿੱਤਾ?
ਹਾਂ, ਉਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਦਿੱਤਾ, ਉਹ ਮੁੱਕਰ ਗਏ ਆ। ਕਹਿੰਦੇ ਮੈਂ ਕੱਲ੍ਹ ਕਿਸੇ ਨੂੰ ਨਹੀਂ ਕਿਹਾ, ਭਾਵੇਂ ਜਿੱਦਾਂ ਮਰਜ਼ੀ ਜਾ ਕੇ ਸਾਡੇ ਪਿੰਡੋਂ ਜਾ ਕੇ ਪੁੱਛੋ। ਉਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਜਾ ਕੇ ਪਲਾਟ ਰੱਖੋ, ਕਹਿੰਦਾ ਇਹ ਝੂਠਾ ਇਲਜ਼ਾਮ ਲਾਉਂਦੇ ਆ ਸਾਡੇ 'ਤੇ।
ਕਿੰਨੇ ਜਣੇ ਨੇ ਤੁਹਾਡੇ ਤੇ ਹਮਲਾ ਕੀਤਾ ਵਾ?
ਇਹ ਹੈਗੇ ਸੀ ਦਸ ਬਾਰਾਂ ਜਣੇ ਜੀ, ਤੇ ਇਹਨਾਂ ਨੇ ਲਾਂਭਲੇ ਮੁੰਡੇ ਵੀ ਸੱਦੇ ਹੋਏ ਸੀ।
ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ, ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਬਸ ਇਸ ਗੱਲ ਦਾ ਵੀ ਗਾਂਹ ਤੋਂ ਨਾ ਸਾਡੇ ਨਾਲ ਇਹ ਘਟਨਾ ਵਾਪਰੇ।
ਕੀ ਨਾਮ ਹੈ ਕਿਹਦੇ ਨੇ ਜੱਬੋਵਾਲ 'ਚ ਕੀ ਘਟਨਾ ਵਾਪਰੀ?
ਹਾਂਜੀ, ਮੇਰਾ ਨਾਮ ਗੁਰਦੇਵ ਸਿੰਘ ਆ ਜੀ। ਪਿੰਡ ਜੱਬੋਵਾਲ 'ਚੋਂ ਘਟਨਾ ਵਾਪਰੀ ਆ। ਜਿੱਦਾਂ ਜੀ ਸਾਨੂੰ ਪੰਚਾਇਤ ਨੇ ਥਾਂ ਦਿੱਤਾ ਸੀ, ਸਰਕਾਰੀ ਥਾਂ ਪਲਾਟ ਮਿਲੇ ਹੋਏ ਆ, ਉਹਦੇ ਬਾਰੇ ਜਿੱਦਾਂ ਸੀ ਇਹਨਾਂ ਨੇ ਵਿੱਚ ਆਪਦਾ ਸਮਾਨ ਸਿੱਟਿਆ ਹੋਇਆ ਜੀ, ਇਹ ਚੱਕਦੇ ਨਹੀਂ ਸੀ। ਅਸੀਂ ਵੀ ਆਪਦਾ ਬਾਲਣ ਲੈ ਕੇ ਗਏ ਆ ਜੀ, ਬਾਲਣ ਉੱਥੇ ਲਾਹੁਣ ਲੱਗੇ ਆ ਤੇ ਸਾਰਾ ਟੱਬਰ ਜੀ ਡਾਂਗਾ ਲੈ ਕੇ, ਤੇਜ਼ ਹਥਿਆਰ ਲੈ ਕੇ ਉੱਥੇ ਖੜੇ ਸੀਗੇ ਜੀ।
ਕੌਣ ਕੌਣ ਵੇ?
ਕਾਲਾ ਦਰਸ਼ਨ ਸਿੰਘ ਜੀ, ਮੰਨਾ ਤੇ ਰਾਜੂ ਜੀ ਤੇ ਨੋਨੀ, ਗੁਰਮੇਜ ਸਿੰਘ ਉਹਦੇ ਘਰ ਦੀ ਤੇ ਇਹ ਗੋਪੀ ਦੇ ਘਰ ਦੀ ਜੀ, ਚਿੱਟਾ, ਸਾਰੇ ਜਣੇ ਸੀ ਜੀ। ਸਾਰੇ ਤੇਜ਼ ਹਥਿਆਰਾਂ ਨਾਲ ਹਮਲਾ ਕਰਦੇ ਸੀ। ਡਾਂਗਾ ਸੋਟੇ ਵੀ ਉੱਥੇ ਵਰੇ ਜੀ, ਇੱਟਾਂ ਨਾਲ ਵੀ ਹਮ- ਹਮਲਾ ਕੀਤਾ ਇਹਨਾਂ ਨੇ ਜੀ। ਸਾਡੇ ਗੇਟ ਵਿੱਚ ਮਾਰੀਆਂ ਇੱਟਾਂ। ਬਾਅਦ ਚ ਲਾਸਟ ਜਾ ਕੇ ਜਿੱਦਾਂ ਜੀ ਸਾਡੇ ਬਜ਼ੁਰਗ ਨੂੰ ਵੀ ਅੰਦਰ ਜਾ ਕੇ ਢਾਇਆ ਇਹਨਾਂ ਨੇ, ਅੰਦਰ ਜਾ ਕੇ ਡਾਂਗਾ ਮਾਰੀਆਂ, ਇੱਦਾਂ ਕੀਤਾ ਜੀ। ਬਾਅਦ ਚ ਜ- ਸਾਡੇ ਜੀ ਤਿੰਨ ਜ਼ਖਮੀ ਹੋਏ ਆ ਜੀ ਜਿੱਦਾਂ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ? ਇਹਨਾਂ ਕੋਲ ਤੇਜ਼ ਧਾਰ ਹਥਿਆਰ ਹਥਿਊਰ ਵੀ ਸੀ ਕੋਈ?
ਹਾਂਜੀ, ਹਥਿਆਰ ਹੈਗਾ ਸੀ ਜੀ, ਮੁੰਡੇ ਕੋਲ, ਮੰਨੇ ਕੋਲ ਸੀਗਾ ਜੀ, ਦਾਤਰ ਸੀਗਾ ਇਹਦੇ ਕੋਲ ਜੀ। ਜਿੱਦਾਂ ਇਹ ਦਾਤਰ ਲੈ ਕੇ ਆਇਆ ਵੀ ਆ ਅੰਦਰ।
ਕੌਣ ਕੌਣ ਜ਼ਖਮੀ ਹੋਇਆ ਤੁਹਾਡਾ?
ਹਾਂ, ਜ਼ਖਮੀ ਜਿੱਦਾਂ ਜੀ ਮੇਰਾ ਪਿਓ ਮੇਰਾ ਜੀ ਹੋਇਆ, ਮੇਰੀ ਮਾਤਾ ਜੀ ਹੋਇਆ, ਮੇਰੀ ਭਤੀਜੀ ਨੂੰ ਬਾਅਦ ਚ ਇਹਨਾਂ ਨੇ ਲਾਸਟ ਜਦੋਂ ਲੜਾਈ ਖਤਮ ਹੋਣ ਲੱਗਿਆ, ਅਸੀਂ ਅੰਦਰ ਵੜ ਗਏ। ਬਾਅਦ 'ਚ ਸਾਡੀ ਭਤੀਜੀ ਆਈ ਆ ਸਕੂਟਰੀ ਤੇ, ਉਹ ਅੰਦਰ ਵੜਨ ਲੱਗੀ ਆ ਜੀ, ਇਹਨਾਂ ਨੇ ਫੇਰ ਜਿੱਦਾਂ ਜੀ ਉੱਤੇ ਹਮਲਾ ਕਰ ਦਿੱਤਾ, ਇਹਨਾਂ ਨੇ ਡਾਂਗਾ ਚਲਾਈਆਂ ਉਹਦੇ ਤੇ।
ਕੋਈ ਤੁਹਾਡੇ ਕੋਲ ਵੀਡੀਓ ਵੀ ਬਣੀ ਮੌਕੇ ਦੀ?
ਹਾਂਜੀ ਹਾਂਜੀ, ਮੌਕੇ ਦੀਆਂ ਵੀਡੀਓ ਬਣੀਆਂ ਹੋਈਆਂ ਸਾਡੇ ਕੋਲ ਜੀ। ਉਹ ਗੁੜੀਆ ਦੀ ਵੀ ਵੀਡੀਓ ਬਣਾਈ ਹੋਈ ਆ ਜੀ, ਜਿੱਦਾਂ ਉਹਦੇ ਡਾਂਗਾ ਡੂੰਗਾ ਮਾਰਦੇ ਆ, ਸੋਟੇ ਮਾਰਦੇ ਆ।
ਹੁਣ ਮੰਗ ਕੀ ਹੈ ਤੁਹਾਡੀ?
ਹੁਣ ਸਾਡੀ ਇਹੋ ਹੀ ਮੰਗ ਆ ਜੀ ਪ੍ਰਸ਼ਾਸਨ ਅੱਗੇ ਵੀ ਇਹਨਾਂ ਦੇ ਪਰਚਾ ਕੀਤਾ ਜਾਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ।
ਹਾਂਜੀ ਮਾਤਾ ਜੀ, ਕੀ ਨਾਮ ਆ ਤੇ ਕੀ ਗੱਲਬਾਤ ਵਾਪਰੀ ਹੈ, ਕਦੋਂ ਵਾਪਰੀ ਹੈ?
ਤਿੰਨ ਕੁ ਦਾ ਟਾਈਮ।
ਕੀ ਨਾਮ ਆ ਤੁਹਾਡਾ?
ਮੇਰਾ ਬੰਸੋ।
ਕਿੱਥੋਂ ਦੇ ਨਿਵਾਸੀ ਹੋ?
ਇੱਥੋਂ ਦੇ ਜੱਬੋਵਾਲ ਦੇ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਾਡੇ ਨਾਲ ਘਟਨਾ ਇਹ ਵਰਤੀ ਆ, ਸਾਡਾ ਉੱਥੇ ਪਲਾਟ ਆ, ਅਸੀਂ ਉੱਥੇ ਬਾਲਣ ਲਾਹੁਣ ਗਏ, ਸਿੱਟਣਾ ਤਾਂ ਹੈਗਾ ਜੀ, ਬਾਲਣ ਲਿਆਂਦਾ ਸੀ ਬਾਹਰੋਂ ਮੈਂ ਤਾਂ ਬੁੜਾ, ਤੇ ਅਹ ਡੰਗ ਮਾਰਨ ਡੈ ਪਏ, ਸਾਡਾ ਹੱਥ ਖਾਲੀ ਸੀਗੇ ਤੇ ਇਹਨਾਂ ਦੀ ਮਿਥੀ ਹੋਈ ਸੀ। ਅੰਦਰ ਬੰਦੇ ਬੁੜੀਆਂ ਵਾੜੇ ਹੋਏ ਸੀ ਤਿੰਨਾਂ ਘਰਾਂ ਦੇ, ਤੇ ਕਹਿੰਦੇ ਵੀ ਸਾਡੇ ਪਲਾਟ ਤਿੰਨ ਪੰਜ ਛੇ ਜਿਹੜੇ ਆ ਇਹ ਰੱਦ ਕੀਤੇ ਹੋਏ ਆ, ਜਿਹੜੇ ਮੋਹਰਲੇ ਆ।
ਨਹੀਂ, ਤੁਹਾਨੂੰ ਪਲਾਟ ਕੋਈ ਸਰਕਾਰ ਨੇ ਉਪਲਬਧ?
ਹਾਂਜੀ, ਸਰਕਾਰ ਨੇ ਪਾਈ ਹੈ ਸਾਨੂੰ।
ਤੇ ਹੁਣ ਕਿੰਨੇ ਕੋਈ ਤੁਹਾਡੇ ਨਾਲ ਉਹਨਾਂ ਕੁੱਟਮਾਰ ਕੀਤੀ ਆ ਕੇ?
ਸਾਡੇ ਤਿੰਨ ਕੁ ਦਾ ਟਾਈਮ, ਹਾਂ।
ਤੇ ਕਿੰਨੇ ਜਣੇ ਤੁਸੀਂ ਜ਼ਖਮੀ ਹੋਏ?
ਅਸੀਂ ਤਿੰਨ ਜਣੇ,
ਕੌਣ ਕੌਣ ਜ਼ਖਮੀ ਹੋਇਆ?
ਇੱਕ ਨੀਲਮ, ਇੱਕ ਮੈਂ, ਇੱਕ ਬੁੜਾ।
ਉਹਨਾਂ ਕੋਲ ਕੋਈ ਹਥਿਆਰ ਹਥਿਊਰ ਵੀ ਜਦੋਂ ਉਹਨਾਂ ਦਾ ਹਮਲਾ ਕੀਤਾ?
ਡਾਂਗਾਂ ਸੀਗੀਆਂ ਦਿੱਤੀਆਂ ਹੋਈਆਂ, ਪਰਾਲੀ ਲਾਈ ਹੋਈ ਆ ਕਿਤੇ ਵਿੱਚ ਦਿੱਤੀਆਂ ਹੋਈਆਂ ਸੀ ਪਹਿਲਾਂ ਹੀ। ਹਾਂ, ਤੇ ਸਾਡੀ ਕੰਧ ਢਾਹ ਕੇ ਮੋਰਲੀ ਜਿਹੜੀ ਨੀਂਹ ਭਰੀ ਹੋਈ ਸੀ ਤੇ ਇੱਟਾਂ ਲੱਗ ਪਏ ਮਾਰਨ ਖੜਿਆਂ ਦੇ।
ਮੰਗ ਕਰਨੀ ਚਾਹੁੰਦਾ ਪ੍ਰਸ਼ਾਸਨ ਤੋਂ?
ਹੂੰ।
ਪ੍ਰਸ਼ਾਸਨ ਦਾ ਮੰਗ ਕਰਨੀ ਚਾਹੁੰਦੇ ਕੋਈ?
ਹੈਂ, ਕੀ ਕਹਿੰਦੇ?
ਹਾਂਜੀ।
ਅਸੀਂ ਪੁਲਿਸ ਤੋਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਇੱਕ ਸਾਡਾ ਰਸਤਾ ਰੋਕਦੀ ਏ, ਵਿੱਚ ਕਦੀ ਗਾਂ ਬੰਨ੍ਹ ਦਿੰਦੀ, ਕਦੀ ਮੱਝ ਬੰਨ੍ਹ ਦਿੰਦੀ। ਸਾਡਾ ਘਰ ਜਿਹੜੀ ਮੇਰੀ ਉੱਥੇ ਨੂੰਹ ਵੱਸਦੀ ਆ, ਉਹਦਾ ਗਾੜੀ ਆ, ਸਾਨੂੰ ਜਾਣਾ ਤਾਂ ਪੈਂਦਾ। ਅਸੀਂ ਇਹਨਾਂ ਦੀਆਂ ਜ਼ਮਾਨਤਾਂ ਕਰਾਉਣੀਆਂ ਚਾਹੁੰਦੇ ਹਾਂ। ਰੋਜ਼ ਅਸੀਂ ਲੜਾਈ ਨਹੀਂ ਕਰਨੀ, ਅਸੀਂ ਬੁੱਢੇ ਠੇਰੇ ਹਾਂ। ਹਾਂ, ਪਰਚੇ ਪਾਉਣੇ ਇਹਨਾਂ 'ਤੇ।
ਜੀ ਸਰ, ਇੱਕ ਜੱਬੋਵਾਲ ਲੜਾਈ ਝਗੜਾ ਹੋਇਆ, ਕਿੰਨੇ ਮਰੀਜ਼ ਕੋਲ ਤੁਹਾਡੇ ਕੋਲ?
ਮੈਂ doctor Harpreet Singh, civil hospital Sultanpur Lodhi ਮੇਰੀ ਪੋਸਟਿੰਗ ਹੈ। ਕੱਲ੍ਹ ਤਕਰੀਬਨ ਪੰਜ ਕੁ ਵਜੇ ਨਾਲ ਆਪਣੇ ਕੋਲ ਜੱਬੋਵਾਲ ਤੋਂ ਪੰਜ ਐਮ ਐਲ ਸੀ ਕੇਸ ਆਏ ਆ ਐਜ਼ ਪਰ ਰਿਕਾਰਡ। ਉਹਨਾਂ ਦੇ ਵਿੱਚੋਂ ਜਿਨ੍ਹਾਂ ਦਾ ਨਾਮ ਊਸ਼ਾ, ਸਰਬਜੀਤ, ਬੰਸ ਕੌਰ, ਗਿਆਨ ਸਿੰਘ ਤੇ ਨੀਲਮ ਕੌਰ ਹੈ। ਇਹਨਾਂ ਦੀ ਐਮ ਐਲ ਆਰ ਕੱਟ ਕੇ ਇਹਨਾਂ ਦੀ injury under observation x ray ਵਾਸਤੇ ਰੱਖੀ ਗਈ ਹੈ ਤੇ ਜਿਹੜੀ ਐਮ ਐਲ ਆਰ ਹੈ, ਉਹ ਆਪਾਂ ਪੁਲਿਸ ਨੂੰ ਅਗਲੇ ਕਾਰਵਾਈ ਵਾਸਤੇ ਭੇਜ ਦਿੱਤੀ ਹੈ।
ਹੁਣ ਸੁਲਤਾਨਪੁਰ ਵਾਲੇ ਸਿਵਲ ਹਸਪਤਾਲ ਦੀ ਇਲਾਜ?
ਹਾਂਜੀ ਹਾਂਜੀ ਇਲਾਜ ਦੇ ਅਧੀਨ ਹਜੇ ਦਾਖਲ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।